ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਹੀ YouTube channel Param academy job alerts ਤੇ। ਬਾਕੀ ਅਸੀਂ ਹਰ ਰੋਜ਼ ਦੀ ਤਰ੍ਹਾਂ ਅਸੀਂ ਅੱਜ ਵੀ ਤੁਹਾਡੇ ਲਈ ਇੱਕ ਜਿਹੜਾ ਨਵਾਂ ਨੋਟੀਫਿਕੇਸ਼ਨ ਉਹ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਵੀ ਪਤਾ ਕਿ ਹਰ ਰੋਜ਼ ਅਸੀਂ ਤੁਹਾਡੇ ਲਈ ਕੋਈ ਨਾ ਕੋਈ ਨਵੀਂ ਤੋਂ ਨਵੀਂ ਜਾਣਕਾਰੀ ਹੈ ਜਿਹੜੀ ਉਹ ਲੈ ਕੇ ਹੀ ਆਉਂਦੇ ਰਹਿੰਦੇ ਹਾਂ ਤੇ ਇਨ ਫਿਊਚਰ ਵੀ ਅਸੀਂ ਤੁਹਾਡੇ ਲਈ ਜਿਹੜੀ ਜਾਣਕਾਰੀ ਹੈ ਇਹ ਲੈ ਕੇ ਆਉਂਦੇ ਰਵਾਂਗੇ। ਤਾਂ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ ਤੇ ਬੈਲ ਆਈਕਨ ਨੂੰ ਦਬਾ ਕੇ ਰੱਖਣਾ। ਬਾਕੀ ਅਸੀਂ ਅੱਜ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੇ ਇਸ ਨੋਟੀਫਿਕੇਸ਼ਨ ਦੀ, ਤਾਂ ਗੱਲ ਕਰ ਲੈਂਦੇ ਹਾਂ ਜੀ ਅੱਜ ਆਪਾਂ ਇਹ ਚੰਡੀਗੜ੍ਹ ਦੀਆਂ ਵੈਕੈਂਸੀਜ਼ ਨੇ ਜਿਹੜੀਆਂ ਇਹ ਆਊਟ ਹੋਏ ਨੇ, N I triple T R ਦੀਆਂ ਜਿਹੜੀਆਂ ਵੈਕੈਂਸੀਜ਼ ਇਹ ਆਊਟ ਹੋਈਆਂ ਨੇ। ਤਾਂ ਇਹ ਨਾਨ ਟੀਚਿੰਗ ਹੈ, ਇਹਦੇ ਵਿੱਚ ਕੋਈ ਟੀਚਿੰਗ ਵਾਲਾ ਮਸਲਾ ਨਹੀਂ ਹੈਗਾ ਕਿ ਟੀਚਿੰਗ ਵਾਲੀਆਂ ਵੈਕੈਂਸੀਜ਼ ਨੇ, ਨਾਨ ਟੀਚਿੰਗ ਨੇ, ਉਹ ਤੋਂ ਮਤਲਬ ਟੀਚਿੰਗ ਤੋਂ ਬਾਹਰ ਵਾਲੀਆਂ ਵੈਕੈਂਸੀਜ਼ ਇਹ ਆ ਜਾਂਦੀਆਂ ਨੇ। ਤਾਂ ਇਹਨਾਂ ਦੇ ਵਿੱਚ ਜੇਕਰ ਆਪਾਂ ਪੇ ਸਕੇਲ ਦੀ ਗੱਲ ਕਰਦੇ ਹਾਂ ਤਾਂ ਪੱਚੀ ਹਜ਼ਾਰ ਪੰਜ ਸੌ ਤੋਂ ਲੈ ਕੇ ਇੱਕ ਲੱਖ ਬਿਆਲੀ ਹਜ਼ਾਰ ਚਾਰ ਸੌ ਤੱਕ ਜਿਹੜੀ ਇਹ ਤੁਹਾਡੀ ਸੈਲਰੀ ਹੈਗੀ, ਪੇ ਸਕੇਲ ਹੈ, ਇਹ ਤੁਹਾਡਾ ਰਹਿਣ ਵਾਲਾ ਹੈਗਾ। ਬਾਕੀ ਆਪਾਂ ਇਹਦੇ ਵਿੱਚ ਲਾਸਟ ਡੇਟ ਦੀ ਗੱਲ ਕਰ ਲੈਂਦੇ ਹਾਂ ਤਾਂ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਜਿਹੜੀ ਤੁਹਾਡੀ ਲਾਸਟ ਡੇਟ ਰਹਿਣ ਵਾਲੀ ਆ। ਬਾਕੀ ਤੁਸੀਂ ਇਹਨੂੰ ਜਲਦ ਤੋਂ ਜਲਦ ਅਪਲਾਈ ਕਰਨਾ। ਬਾਕੀ ਜਿੰਨੀ ਵੀ ਜਾਣਕਾਰੀ ਹੋਊਗੀ ਇਹਦੇ ਨਾਲ ਰਿਲੇਟਡ, ਕੀ ਤੁਹਾਡੀ ਐਲੀਜੀਬਿਲਟੀ ਰਹਿਣ ਵਾਲੀ ਹੈ, ਕਿੰਨੀ ਤੁਹਾਡੀ ਏਜ ਹੋਵੇਗੀ, ਕਿੱਦਾਂ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ, ਕੌਣ ਕੌਣ ਇਹਦੇ ਲਈ ਐਲੀਜੀਬਲ ਹੈਗਾ, ਕਿੰਨੀਆਂ ਵੈਕੈਂਸੀਜ਼ ਨੇ, ਸਾਰੀ ਜਾਣਕਾਰੀ ਅਸੀਂ ਤੁਹਾਨੂੰ ਵੀਡੀਓ ਦੇ ਅੰਦਰ ਦੇਵਾਂਗੇ। ਇੱਥੋਂ ਤੱਕ ਕਿ ਪੇਪਰ ਦਾ ਤੁਹਾਡਾ ਸਿਲੇਬਸ ਕੀ ਰਹੂਗਾ, ਕੀ ਪੈਟਰਨ ਹੋਊਗਾ, ਕਿੰਨੇ ਕੁਐਸਚਨ ਆਉਣਗੇ, ਕਿਸ ਤਰ੍ਹਾਂ ਦੇ ਆਉਣਗੇ, ਸਾਰੀ ਜਾਣਕਾਰੀ ਜਿਹੜੀ ਅਸੀਂ ਤੁਹਾਨੂੰ ਇਹਦੇ ਵਿੱਚ ਦੇਵਾਂਗੇ। ਬਸ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਕੀ ਤੁਸੀਂ ਬੈਲ ਆਈਕਨ ਦਬਾ ਲਿਓ ਤਾਂ ਜੋ ਸਮੇਂ ਸਿਰ ਤੁਹਾਨੂੰ ਹਰ ਤਰ੍ਹਾਂ ਦਾ ਨੋਟੀਫਿਕੇਸ਼ਨ ਹੈ ਜਿਹੜਾ ਸਾਡਾ ਮਿਲਦਾ ਰਹੇ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਜੀ ਅੱਜ ਦੀ ਇਸ ਵੈਕੈਂਸੀ ਬਾਰੇ। ਵੀਹ ਵੈਕੈਂਸੀਜ਼ ਨੇ, ਪੇ ਸਕੇਲ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ, ਲੋਕੇਸ਼ਨ ਇਹਦੀ ਜਿਹੜੀ ਉਹ ਚੰਡੀਗੜ੍ਹ ਰਹਿਣ ਵਾਲੀ ਹੈਗੀ। ਬਾਕੀ ਆਪਾਂ ਨੂੰ ਅੱਗੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹਦੇ ਵਿੱਚ ਜਿਹੜਾ ਐਡਰੈਸ ਇਹਨਾਂ ਨੇ ਦਿੱਤਾ ਹੋਇਆ ਸੈਕਟਰ ਛੱਬੀ ਚੰਡੀਗੜ੍ਹ। ਬਾਕੀ ਇਹਨਾਂ ਨੇ ਆਪਣਾ ਪਿੰਨ ਨੰਬਰ ਦਿੱਤਾ ਹੋਇਆ, ਪਿੰਨ ਕੋਡ। ਬਾਕੀ ਇਹਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਇਹ ਵੈਕੈਂਸੀਜ਼ ਨੇ ਇਹ ਨਾਨ ਟੀਚਿੰਗ ਦੀਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋਗੇ ਇਹਦੇ ਵਿੱਚ ਲਿਖਿਆ ਹੋਇਆ ਕਿ ਜਿਹੜੀਆਂ ਚੰਡੀਗੜ੍ਹ ਦੀਆਂ ਵੈਕੈਂਸੀਜ਼ ਨੇ ਤੇ ਨਾਨ ਟੀਚਿੰਗ ਹੈ। ਬਾਕੀ ਇਹਦੇ ਵਿੱਚ ਵੈਕੈਂਸੀਜ਼ ਕਿਹੜੀਆਂ ਕਿਹੜੀਆਂ ਨੇ, ਆਪਾਂ ਉਹ ਗੱਲ ਕਰ ਲੈਂਦੇ ਹਾਂ। ਤਾਂ ਅਕਾਊਂਟ ਆਫੀਸਰ ਦੀਆਂ ਆ ਗਈਆਂ, ਸਿਲੈਕਸ਼ਨ ਆਫੀਸਰ ਦੀਆਂ ਆ ਜਾਂਦੀਆਂ, ਪਰਸਨਲ ਅਸਿਸਟੈਂਟ ਦੀਆਂ ਹੋ ਗਈਆਂ। ਬਾਕੀ ਅਸਿਸਟੈਂਟ ਦੀਆਂ ਹੀ ਅੱਗੇ ਕਈ ਜਿਹੜੀਆਂ ਕੈਟਾਗਰੀ ਨੇ ਉਹਦੇ ਅਕੋਰਡਿੰਗ ਜਿਹੜੀਆਂ ਵੈਕੈਂਸੀਜ਼ ਦਿੱਤੀਆਂ ਹੋਈਆਂ। ਸਾਰੀ ਜਾਣਕਾਰੀ ਇਸ ਵੈਕੈਂਸੀਜ਼ ਦੇ ਨਾਲ ਰਿਲੇਟਡ ਤੁਹਾਨੂੰ ਇਸ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੇ, ਬਟ ਤੁਸੀਂ ਲਾਸਟ ਤੱਕ ਬਣੇ ਰਹਿਣਾ ਸਾਡੇ ਨਾਲ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਜੀ ਵੈਕੈਂਸੀਜ਼, ਵੀਹ ਵੈਕੈਂਸੀਜ਼ ਇਹਦੇ ਵਿੱਚ। ਬਾਕੀ ਟਾਈਪ ਇਹਦੇ ਵਿੱਚ ਇਹ ਗਵਰਨਮੈਂਟ ਜੌਬ ਹੈਗੀ ਤੇ ਇਹਨੂੰ ਜਿਹੜੇ ਇੰਡੀਅਨ ਸਿਟੀਜ਼ਨ ਨੇ, ਯਾਨੀ ਕਿ ਭਾਰਤੀ ਨਾਗਰਿਕ ਆ, ਸਿਰਫ ਉਹੀ ਅਪਲਾਈ ਕਰ ਸਕਦੇ ਆ। ਆਨਲਾਈਨ ਤੁਸੀਂ ਇਹਨੂੰ ਅਪਲਾਈ ਕਰਨਾ ਹੈ। ਇਹਦੀ ਸਟਾਰਟਿੰਗ ਡੇਟ ਹੈ ਜਿਹੜੀ ਉਹ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋ ਚੁੱਕੀ ਹੈ। ਕਲੋਜ਼ਿੰਗ ਡੇਟ ਹੈ ਜਿਹੜੀ ਆਪਾਂ ਇਹਦੀ ਗੱਲ ਕਰ ਲਈਏ ਤਾਂ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਜਿਹੜੀ ਇਹਦੀ ਕਲੋਜ਼ਿੰਗ ਡੇਟ ਰਹਿਣ ਵਾਲੀ ਹੈ ਜੀ, ਸ਼ਾਮ ਨੂੰ ਪੰਜ ਵਜੇ ਤੱਕ। ਤਾਂ ਪੰਜ ਵਜੇ ਤੋਂ ਬਾਅਦ ਬਾਅਦ ਜਿਹੜਾ ਅਠਾਰਾਂ ਅਪ੍ਰੈਲ ਪੰਜ ਵਜੇ ਤੋਂ ਬਾਅਦ ਬਾਅਦ ਜਿਹੜਾ ਤੁਸੀਂ ਇਹਨੂੰ ਅਪਲਾਈ ਹੈ ਉਹ ਨਹੀਂ ਕਰ ਪਾਓਗੇ। ਸੋ ਜਿਹੜੇ ਵੀ ਕੈਂਡੀਡੇਟ ਚਾਹਵਾਨ ਹੈਗੇ ਆ ਇਸ ਵੈਕੈਂਸੀ ਨੂੰ ਅਪਲਾਈ ਕਰਨ ਦੇ, ਤਾਂ ਉਹ ਅਠਾਰਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਕੀ ਇਹਨੂੰ ਅਪਲਾਈ ਕਰ ਦੇਣਾ।
ਬਾਕੀ ਜੀ ਇਹਨਾਂ ਨੇ ਇੱਥੇ ਆਪਣੀ ਅਫੀਸ਼ੀਅਲ ਵੈਬਸਾਈਟ ਵੀ ਦਿੱਤੀ ਹੋਈ ਹੈ, ਜਿਹਦੇ ਤੇ ਤੁਸੀਂ ਜਾ ਕੇ ਆਪਣਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਸਾਰਾ ਰੀਡ ਕਰ ਸਕਦੇ ਹੋ, ਦੇਖ ਸਕਦੇ ਹੋ ਉਹਨੂੰ, ਤੇ ਅਪਲਾਈ ਵੀ ਤੁਸੀਂ ਇਸ ਵੈਬਸਾਈਟ ਤੇ ਜਾ ਕੇ ਹੀ ਕਰਨਾ। ਤਾਂ ਸਕਰੀਨਸ਼ਾਟ ਲੈ ਲਿਓ। ਬਾਕੀ ਆਪਾਂ ਗੱਲ ਕਰ ਲੈਂਦੇ ਨੇ ਜੀ, ਇਹਦੇ ਵਿੱਚ ਜਿਹੜੀਆਂ ਵੈਕੈਂਸੀਜ਼ ਦਿੱਤੀਆਂ ਹੋਈਆਂ ਨੇ, ਉਹਨਾਂ ਦੀ ਪੇ ਸਕੇਲ ਦਿੱਤੀ ਹੈ ਕਿ ਕਿੰਨੀ ਕਿੰਨੀ ਹੈ। ਤਾਂ ਗਰੁੱਪ ਬੀ ਦੀਆਂ ਪੋਸਟਸ ਦੇ ਲਈ ਆਪਾਂ ਦੇਖ ਲੈਂਦੇ ਹਾਂ, ਅਕਾਊਂਟ ਆਫੀਸਰ ਨੇ ਜਿਹੜੇ, ਉਹਨਾਂ ਦੀ ਪੇ ਸਕੇਲ ਹੈ ਜਿਹੜੀ ਚੁਤਾਲੀ ਹਜ਼ਾਰ ਨੌ ਸੌ ਤੋਂ ਲੈ ਕੇ ਇੱਕ ਲੱਖ ਬਿਆਲੀ ਹਜ਼ਾਰ ਚਾਰ ਸੌ ਤੱਕ ਜਿਹੜੀ ਅਕਾਊਂਟ ਆਫੀਸਰ ਦੀਆਂ ਪੇ ਸਕੇਲ ਆ ਉਹ ਰਹਿਣ ਵਾਲੀ ਹੈ। ਇਹਦੇ ਵਿੱਚ ਇੱਕ ਵੈਕੈਂਸੀ ਹੈ you R category ਦੇ ਕੈਂਡੀਡੇਟ ਦੇ ਲਈ। ਸਿਲੈਕਸ਼ਨ ਆਫੀਸਰ ਦੇ ਵਿੱਚ ਗ੍ਰੇਡ ਟੂ ਦੀ ਗੱਲ ਕਰਦੇ ਹਾਂ ਆਪਾਂ, ਤਾਂ ਇਹਦੇ ਵਿੱਚ ਪੈਂਤੀ ਹਜ਼ਾਰ ਚਾਰ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਚੌਵੀ ਸੌ ਰੁਪਇਆ ਜਿਹੜਾ ਇਹਦੇ ਵਿੱਚ ਰਹਿਣ ਵਾਲਾ ਗਾ ਤੁਹਾਡਾ ਪੇ ਸਕੇਲ ਆ, ਤੇ ਇਹ ਦੋ ਵੈਕੈਂਸੀਜ਼ ਨੇ, ਇਹ ਵੀ you R category ਦੇ ਕੈਂਡੀਡੇਟ ਦੇ ਲਈ ਹੈ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਜੀ ਇਹਦੇ ਵਿੱਚ ਪਰਸਨਲ ਅਸਿਸਟੈਂਟ ਦੀਆਂ, ਤਾਂ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਕਿ ਇਹ ਜਿਹੜੀ ਪੇ ਸਕੇਲ ਹੈਗਾ ਉਹ ਪੈਂਤੀ ਹਜ਼ਾਰ ਚਾਰ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਚੌਵੀ ਸੌ ਤੱਕ ਜਿਹੜਾ ਤੁਹਾਡਾ ਪੇ ਸਕੇਲ ਆ ਇਹ ਰਹਿਣ ਵਾਲਾ। ਇਹਦੇ ਵਿੱਚ ਵੀ you are ਦੀਆਂ ਤਿੰਨ ਨੇ, O B C ਦੀਆਂ O B C ਦੀ ਇੱਕ ਵੈਕੈਂਸੀ ਹੈਗੀ ਤੇ ਐਸ ਸੀ ਦੀ ਇੱਕ ਵੈਕੈਂਸੀ ਹੈ, ਤਾਂ ਟੋਟਲ ਇਹਦੇ ਵਿੱਚ ਪੰਜ ਵੈਕੈਂਸੀ ਨੇ। ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਜੀ ਗਰੁੱਪ ਸੀ ਦੀਆਂ ਵੈਕੈਂਸੀਜ਼। ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਐਸਟੇਟ ਅਸਿਸਟੈਂਟ ਦੀਆਂ ਜਿਹੜੀਆਂ ਵੈਕੈਂਸੀਜ਼ ਹੈ, ਉਹਨਾਂ ਦਾ ਪੇ ਸਕੇਲ ਹੈ ਜਿਹੜਾ ਉਹ ਉਨੱਤੀ ਹਜ਼ਾਰ ਦੋ ਸੌ ਤੋਂ ਲੈ ਕੇ ਬਾਨਵੇਂ ਹਜ਼ਾਰ ਤਿੰਨ ਸੌ ਤੱਕ ਰਹਿਣ ਵਾਲਾ, ਇੱਕ ਵੈਕੈਂਸੀ ਹੈਗੀ। ਬਾਕੀ ਇਹਦੇ ਵਿੱਚ ਜਿਹੜਾ selection officer assistant selection officer ਹੈ ਜਿਹੜੇ ਉਨੱਤੀ ਹਜ਼ਾਰ ਦੋ ਸੌ ਤੋਂ ਲੈ ਕੇ ਬਾਨਵੇਂ ਹਜ਼ਾਰ ਤਿੰਨ ਸੌ ਤੱਕ ਤੁਹਾਡਾ ਜਿਹੜਾ ਪੇ ਸਕੇਲ ਰਹਿਣ ਵਾਲੀ ਹੈ। ਇਹਦੇ ਵਿੱਚ ਚਾਰ ਵੈਕੈਂਸੀਜ਼ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਹੜੀ ਕਿਹੜੀ ਕੈਟਾਗਰੀ ਦੀਆਂ ਨੇ। You R candidate ਹੈ ਜਿਹੜੇ ਕੈਟਾਗਰੀ ਦੇ, ਉਹਨਾਂ ਲਈ ਤਿੰਨ ਨੇ, O B C ਦੇ ਲਈ ਇੱਕ ਵੈਕੈਂਸੀ ਹੈ। ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਜੀ ਸੀਨੀਅਰ ਸਕੈਟਰੀਏਟ ਅਸਿਸਟੈਂਟ ਦੀਆਂ ਵੈਕੈਂਸੀਜ਼, ਤਾਂ ਇਹਦੇ ਵਿੱਚ ਪੱਚੀ ਹਜ਼ਾਰ ਪੰਜ ਸੌ ਤੋਂ ਲੈ ਕੇ ਇਕਿਆਸੀ ਹਜ਼ਾਰ ਇੱਕ ਸੌ ਤੱਕ ਤੁਹਾਡਾ ਜਿਹੜਾ ਪੇ ਸਕੇਲ ਆ ਉਹ ਰਹਿਣ ਵਾਲਾ ਹੈ। ਟੋਟਲ ਇਹਦੇ ਵਿੱਚ ਵੈਕੈਂਸੀਜ਼ ਦਾ ਆਪਾਂ ਗੱਲ ਕਰਦੇ ਹਾਂ ਤਾਂ ਉਹ ਸੱਤ ਵੈਕੈਂਸੀਜ਼ ਨੇ। ਇਹਦੇ ਵਿੱਚ you R candidate ਹੁੰਦੇ ਨੇ ਜਿਹੜੇ ਕੈਟਾਗਰੀ ਦੇ, ਉਹਨਾਂ ਲਈ ਪੰਜ ਨੇ, O B C category ਦੇ ਕੈਂਡੀਡੇਟ ਦੇ ਲਈ ਇੱਕ, ਐਸ ਸੀ ਕੈਟਾਗਰੀ ਦੇ ਕੈਂਡੀਡੇਟ ਦੇ ਲਈ ਵੀ ਇੱਕ ਵੈਕੈਂਸੀ ਹੈ ਜਿਹੜੀ ਉਹ ਇਹਦੇ ਵਿੱਚ ਹੈਗੀ ਹੈ। ਤਾਂ ਕੈਟਾਗਰੀ ਦੇ ਹਿਸਾਬ ਦੇ ਨਾਲ ਸਾਰੀ ਵੈਕੈਂਸੀਜ਼ ਤੇ ਪੇ ਸਕੇਲ ਦੀ ਗੱਲ ਹੈ ਜਿਹੜੀ ਆਪਣੀ ਇਹ ਹੋ ਗਈ ਆ। ਬਾਕੀ ਅਸੀਂ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਤੁਹਾਨੂੰ ਐਜੂਕੇਸ਼ਨ ਕਿੰਨੀ ਚਾਹੀਦੀ ਹੈ, ਕੀ ਤੁਹਾਡੀ ਐਜੂਕੇਸ਼ਨ ਰਹਿਣ ਵਾਲੀ ਆ, ਤਾਂ ਉਹਦੇ ਵਿੱਚ ਤੁਹਾਨੂੰ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਤੇ ਇੱਕ ਤੁਹਾਡਾ ਸਿਵਲ ਇੰਜੀਨੀਅਰਿੰਗ ਦਾ ਜਿਹੜਾ ਡਿਪਲੋਮਾ ਉਹ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਬਾਕੀ ਏਜ ਲਿਮਿਟ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਪੈਂਤੀ ਸਾਲ ਤੋਂ ਲੈ ਕੇ ਤੁਹਾਡਾ ਪੰਤਾਲੀ ਸਾਲ ਤੱਕ ਜਿਹੜੀ ਏਜ ਲਿਮਿਟ ਹੈ ਉਹ ਰਹਿਣ ਵਾਲੀ ਹੈ, ਯਾਨੀ ਕਿ ਪੈਂਤੀ ਸਾਲ ਤੋਂ ਤੁਸੀਂ ਘੱਟ ਨਹੀਂ ਹੋਣੇ ਚਾਹੀਦੇ ਤੇ ਪੰਤਾਲੀ ਸਾਲ ਤੋਂ ਤੁਸੀਂ ਜ਼ਿਆਦਾ ਜਿਹੜੀ ਤੁਹਾਡੀ ਏਜ ਨਹੀਂ ਹੋਣੀ ਚਾਹੀਦੀ। ਬਾਕੀ ਇਹਦੇ ਵਿੱਚ ਤੁਹਾਨੂੰ ਏਜ ਰਿਲੈਕਸੇਸ਼ਨ ਹੈ ਜਿਹੜੀ ਉਹ ਰੂਲਸ ਦੇ ਅਕੋਰਡਿੰਗ ਮਿਲ ਸਕਦੀ ਹੈਗੀ, ਕਿ ਰੂਲਸ ਦੇ ਅਕੋਰਡਿੰਗ ਇਹ ਹੁੰਦਾ ਕਿ ਕੁਝ ਕੁ ਕੈਟਾਗਰੀ ਨੂੰ ਜਿਹੜੀ ਏਜ ਹੈਗੀ, ਏਜ ਰਿਲੈਕਸੇਸ਼ਨ ਉਹ ਮਿਲਦੀ ਹੁੰਦੀ ਆ, ਤਾਂ ਇਹਦੇ ਵਿੱਚ ਵੀ ਮਿਲੇਗੀ। ਏਜ ਰਿਲੈਕਸੇਸ਼ਨ ਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਜੀ, ਤਾਂ ਇੱਥੇ ਵੀ ਇਹਨਾਂ ਨੇ ਇਹੀ ਮੈਂਸ਼ਨ ਕੀਤਾ ਹੈਗਾ ਕਿ ਏਜ ਰਿਲੈਕਸੇਸ਼ਨ ਹੈ ਜਿਹੜੀ ਉਹ ਕੁਝ ਕੁ ਕੈਟੇਗਰੀ ਦੇ ਕੈਂਡੀਡੇਟ ਨੂੰ ਹੈ ਜਿਹੜੀ ਦਿੱਤੀ ਜਾਊਗੀ, ਯਾਨੀ ਕਿ ਜ਼ਿਆਦਾਤਰ ਐਸ ਸੀ, ਐਸ ਟੀ ਤੇ ਓ ਬੀ ਸੀ ਦੇ ਕੈਟੇਗਰੀ ਦੇ ਕੈਂਡੀਡੇਟ ਨੂੰ ਹੀ ਏਜ ਰਿਲੈਕਸੇਸ਼ਨ ਹੈ ਜਿਹੜੀ ਉਹ ਮਿਲਦੀ ਹੁੰਦੀ ਹੈਗੀ। ਤਾਂ ਅੱਗੇ ਆਪਾਂ ਜੌਬ ਲੋਕੇਸ਼ਨ ਦੀ ਗੱਲ ਕਰ ਲੈਂਦੇ ਹਾਂ, ਤਾਂ ਚੰਡੀਗੜ੍ਹ ਰਹਿਣ ਵਾਲੀ ਹੈਗੀ, ਰੈਗੂਲਰ ਜੌਬ ਹੋਊਗੀ ਤੁਹਾਡੀ ਤੇ ਪਰਮਾਨੈਂਟ ਜੌਬ ਹੈ ਤੁਹਾਡੀ ਇਹ। ਤਾਂ ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਜੀ, ਇਹਨੂੰ ਅਪਲਾਈ ਕੌਣ ਕਰ ਸਕਦਾ? ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੇਲ ਤੇ ਫੀਮੇਲ ਦੋਨੋਂ ਕਰ ਸਕਦੇ, ਜਿਹੜੇ ਕਿ ਇੰਡੀਅਨ ਸਿਟੀਜ਼ਨ ਦੇ ਹੋਣ, ਯਾਨੀ ਕਿ ਭਾਰਤੀ ਨਾਗਰਿਕ ਹੋਣੇ ਚਾਹੀਦੇ ਆ। ਤਾਂ ਭਾਰਤ ਤੋਂ ਬਾਹਰ ਵਾਲਾ ਕੋਈ ਇਹਨੂੰ ਅਪਲਾਈ ਹੈ ਜਿਹੜਾ ਉਹ ਨਹੀਂ ਕਰ ਸਕਦਾ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਜੀ, ਇਹਦੇ ਵਿੱਚ ਰਿਟਨ ਟੈਸਟ ਹੋਊਗਾ। ਸਿਲੈਕਸ਼ਨ ਪ੍ਰੋਸੈਸ ਦੀ ਆਪਾਂ ਗੱਲ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਰਿਟਨ ਟੈਸਟ ਹੋਣਾ, ਫਿਰ ਤੁਹਾਡਾ ਡੋਮੇਨ ਸਕਿੱਲ ਟੈਸਟ ਹੋਊਗਾ, ਫਿਰ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ ਐਂਡ ਲਾਸਟ ਵਿੱਚ ਤੁਹਾਡਾ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਹੈ ਉਹ ਹੋਣਾਗਾ। ਤਾਂ ਇਹਦੇ ਵਿੱਚ ਟਾਈਪ ਹੈ ਜਿਹੜੀ ਇਹ ਆਨਲਾਈਨ ਹੀ ਐਪਲੀਕੇਸ਼ਨ ਫਾਰਮ ਹੈ ਜਿਹੜੇ ਉਹ ਫਿਲ ਹੋਣੇ ਆ, ਤਾਂ ਆਫਲਾਈਨ ਦੀ ਇਹਦੇ ਵਿੱਚ ਕੋਈ ਆਪਸ਼ਨ ਹੈ ਜਿਹੜੀ ਉਹ ਨਹੀਂ ਹੈਗੀ ਗੀ, ਤਾਂ ਆਨਲਾਈਨ ਹੀ ਹੈ। ਅੱਗੇ ਆਪਾਂ ਐਪਲੀਕੇਸ਼ਨ ਫੀਸ ਦੀ ਗੱਲ ਕਰ ਲੈਂਦੇ ਹਾਂ। S C, S T, P W D, women candidate, ਇਹਨਾਂ ਦੇ ਲਈ ਜਿਹੜੀ ਕਿਸੇ ਵੀ ਤਰ੍ਹਾਂ ਦੀ ਕੋਈ ਫੀਸ ਹੈ ਜਿਹੜੀ ਇਹਨਾਂ ਨੇ ਮੈਂਸ਼ਨ ਨਹੀਂ ਕੀਤੀ, ਤਾਂ ਇਹਨਾਂ ਨੇ ਕੋਈ ਵੀ ਫੀਸ ਹੈ ਜਿਹੜੀ ਉਹ ਪੇ ਨਹੀਂ ਕਰਨੀ। ਬਾਕੀ ਜਿਹੜੇ ਹੋਰ ਕੈਟਾਗਰੀ ਦੇ ਕੈਂਡੀਡੇਟ ਆ ਜਾਂਦੇ ਆ, ਉਹਨਾਂ ਨੇ ਸਾਢੇ ਸੱਤ ਸੌ ਰੁਪਇਆ ਪੇ ਕਰਨਾ। ਇਹਦੇ ਵਿੱਚ ਮੋਡ ਦੀ ਗੱਲ ਕਰ ਲੈਂਦੇ ਹਾਂ ਜੀ ਆਪਾਂ, ਆਨਲਾਈਨ ਮੋਡ ਰਹਿਣ ਵਾਲਾ ਗਾ। ਤੁਸੀਂ ਕ੍ਰੈਡਿਟ ਕਾਰਡ, ਡੈਬਿਟ ਕਾਰਡ, ਕੋਈ ਨੈਟ ਬੈਂਕਿੰਗ ਤੇ ਨਾਲ ਹੀ ਤੁਸੀਂ ਯੂ ਪੀ ਆਈ ਵੀ, ਇਹਨਾਂ ਵਿੱਚੋਂ ਕੋਈ ਆਪਸ਼ਨ ਹੋਵੇ ਤੁਹਾਡੇ ਕੋਲ ਤਾਂ ਤੁਸੀਂ ਆਨਲਾਈਨ ਪੇ ਹੈ ਜਿਹੜਾ ਇਹਦੇ ਥਰੂ ਕਰ ਸਕਦੇ ਹੋ। ਬਾਕੀ ਆਪਾਂ ਗੱਲ ਕਰ ਲੈਂਦੇ ਕਿ ਤੁਹਾਨੂੰ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਆ ਇਹਦੇ ਲਈ। ਤਾਂ ਤੁਹਾਨੂੰ ਜਿਹੜਾ ਤੁਹਾਡਾ ਈਮੇਲ ਹੈ, ਐਕਟਿਵ ਈਮੇਲ ਆਈਡੀ, ਯਾਨੀ ਕਿ ਜਿਹੜੀ ਤੁਹਾਡੀ ਚੱਲ ਰਹੀ ਹੈ ਇਸ ਵਕਤ, ਉਹ ਬੰਦ ਨਾ ਹੋਵੇ, ਚੱਲ ਰਹੀ ਜਿਹੜੀ ਈਮੇਲ ਆਈਡੀ ਹੈ ਤੁਹਾਨੂੰ ਉਹ ਚਾਹੀਦੀ ਹੈ। ਮੋਬਾਈਲ ਨੰਬਰ ਚਾਹੀਦਾ, ਆਲ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ ਜਿਹੜੀ ਤੁਹਾਨੂੰ ਪਹਿਲਾਂ ਦੱਸੀ ਹੈ, ਉਹਦੀ ਮਾਰਕ ਸ਼ੀਟ ਚਾਹੀਦੀ ਹੈ, ਯਾਨੀ ਕਿ ਡੀਐਮਸੀ ਚਾਹੀਦੀ ਹੈ, ਐਕਸਪੀਰੀਅੰਸ ਸਰਟੀਫਿਕੇਟ ਚਾਹੀਦਾ, ਏਜ ਪ੍ਰੂਫ ਚਾਹੀਦਾ ਤੁਹਾਨੂੰ, ਫੋਟੋ ਚਾਹੀਦੀ ਹੈ ਤੁਹਾਡੀ, ਸਿਗਨੇਚਰ ਹੋਣਗੇ, ਆਈਡੀ ਐਡਰੈਸ ਪ੍ਰੂਫ ਹੋ ਗਿਆ, ਕਾਸਟ ਕੈਟਾਗਰੀ, ਇਹ ਜਿਹੜਾ ਤੁਹਾਡਾ ਸਰਟੀਫਿਕੇਟ ਹੈਗਾ ਇਹ ਚਾਹੀਦਾ ਤੁਹਾਨੂੰ, ਕਾਸਟ ਸਰਟੀਫਿਕੇਟ ਹੁੰਦਾ ਆਪਣਾ ਜਿਹੜਾ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਜੀ ਇਹਦੇ ਵਿੱਚ ਕਿ ਤੁਸੀਂ ਇਹਨੂੰ ਅਪਲਾਈ ਕਿੱਦਾਂ ਕਰਨਾ। ਤਾਂ ਅਪਲਾਈ ਤੁਸੀਂ ਇਹਨੂੰ ਕਰ ਸਕਦੇ ਹੋ ਇਹਨਾਂ ਦੀ ਵੈਬਸਾਈਟ ਤੇ ਜਾ ਕੇ। ਉੱਥੋਂ ਤੁਸੀਂ ਰਿਕੁਆਇਰਮੈਂਟ ਤੇ ਜਾਓਗੇ, ਇਹਨਾਂ ਦਾ ਨੋਟੀਫਿਕੇਸ਼ਨ ਚੱਕੋਗੇ, ਉਹਦੇ ਵਿੱਚ ਹੀ ਤੁਹਾਨੂੰ ਅਪਲਾਈ ਦੀ ਆਪਸ਼ਨ ਮਿਲੇਗੀ, ਉੱਤੇ ਜਾਓਗੇ, ਫਿਰ ਐਪਲੀਕੇਸ਼ਨ ਫਾਰਮ ਆ ਜਿਹੜਾ ਉਹ ਉਹਨੂੰ ਤੁਸੀਂ ਕੱਢ ਕੇ ਉਹਨੂੰ ਕੇਅਰਫੁਲੀ ਜਿਹੜਾ ਆਪਣਾ ਵਿਦਆਊਟ ਮਿਸਟੇਕ ਉਹਨੂੰ ਫਿਲ ਕਰਨਾਗਾ। ਉਸ ਤੋਂ ਬਾਅਦ ਤੁਸੀਂ ਸਬਮਿਟ ਕਰ ਦੇਣਾਗਾ ਤੇ ਇਹ ਆਨਲਾਈਨ ਹੀ ਸਾਰਾ ਪ੍ਰੋਸੈਸ ਹੈ ਜਿਹੜਾ ਤੁਸੀਂ ਕਰਨਾ ਹੈ। ਬਾਕੀ ਦੇ ਵਿੱਚ ਸਟਾਰਟਿੰਗ ਡੇਟ ਤੇ ਲਾਸਟ ਡੇਟ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ। ਸਟਾਰਟਿੰਗ ਡੇਟ ਹੈ ਜਿਹੜੀ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਹੈ ਤੇ ਲਾਸਟ ਡੇਟ ਹੈ ਜਿਹੜੀ ਉਹ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਰਹਿਣ ਵਾਲੀ ਆ। ਬਾਕੀ ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਇਹਦੇ ਵਿੱਚ ਦੇ ਚੁੱਕੇ ਹਾਂ। ਅਗਰ ਫਿਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਤਾਂ ਤੁਸੀਂ ਕਮੈਂਟ ਦੇ ਥਰੂ ਜ਼ਰੂਰ ਪੁੱਛ ਸਕਦੇ ਹੋਗੇ। ਅਸੀਂ ਤੁਹਾਨੂੰ ਰਿਪਲਾਈ ਹੈ ਜਿਹੜਾ ਇੱਕ ਘੰਟੇ ਦੇ ਵਿੱਚ ਵਿੱਚ ਜ਼ਰੂਰ ਕਰਾਂਗੇ। ਬਾਕੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਤੇ ਨਾਲ ਹੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਹੋਰ ਕੈਂਡੀਡੇਟ ਹੈ ਜਿਹੜੇ ਉਹਨਾਂ ਨੂੰ ਵੀ ਇਹਦਾ ਲਾਭ ਹੋਵੇ ਤੇ ਉਹ ਵੀ ਜਿਹੜਾ ਆਪਣੀ ਵੈਕੈਂਸੀ ਹੈ ਉਹਨੂੰ ਸਮੇਂ ਸਿਰ ਅਪਲਾਈ ਕਰ ਪਾਉਣ। ਤਾਂ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।